ਮੰਨ ਲਓ ਮੈਂ ਇੱਥੇ ਇਲਾਜ ਕਰਾਉਣ ਆਈ ਸੀ ਗੋਡਿਆਂ ਦਾ, ਇਲਾਜ ਕਰਾ ਕੇ ਬਾਹਰ ਬੈਠੀ, ਇੱਥੇ ਪੌੜੀਆਂ 'ਚ ਬੈਠੀ, ਬਾਹਰ ਆਟੋ ਕੋਈ ਨਹੀਂ ਆਇਆ, ਆਟੋ ਕੋਈ ਵੀ ਨਹੀਂ ਆਇਆ ਤੇ ਇੱਕ ਮੁੰਡਾ ਆਇਆ, ਆ ਕੇ ਮੂੰਹ ਬੰਨਿਆ ਆ, ਪਾਕਟਾ ਜਿਹਾ ਲੈ ਆਇਆ ਸੀ ਸਿਰ ਤੇ, ਲੈ ਕੇ ਤਾਂ ਮੈਨੂੰ ਏਦਾਂ ਗੱਲਾਂ ਕਰਦਾ ਰਿਹਾ ਵੀ ਕਹਿੰਦਾ ਇਕੱਤੀ ਸੌ ਰੁਪਈਆ ਕਿਸੇ ਕੋਲੋਂ ਲੈਣਾ, ਉਹ ਕਹਿੰਦਾ ਕੋਈ ਦਿੰਦਾ ਨਹੀਂ ਹੈਗਾ। ਮੈਨੂੰ ਮੈਨੂੰ ਹੁਣ ਕੀ ਪਤਾ ਵੀ ਇਹ ਕੀ ਕਰਨ ਆਇਆ, ਇੱਥੇ ਖੜਾ ਰਿਹਾ, ਬੋਰਡ ਕੋਲ ਆ ਗਿਆ।
ਆਪਣਾ?
ਸਰਬਜੀਤ ਕੌਰ।
ਹਾਂਜੀ।
ਸਰਬਜੀਤ ਕੌਰ ਵਾ।
ਹਾਂਜੀ, ਕਿਹੜੇ ਪਿੰਡ ਤੋਂ ਆ ਜੀ?
ਬਾਧਾ ਤੋਂ।
ਹਾਂਜੀ।
ਬਾਧਾ ਤੋਂ।
ਹਾਂਜੀ, ਅੱਜ ਇੱਥੇ ਚਾਹਲ ਨਗਰ ਆਏ, ਕੀ ਮਾਮਲਾ ਕੀ ਆ?
ਮੰਨ ਲਓ ਮੈਂ ਇੱਥੇ ਇਲਾਜ ਕਰਾਉਣ ਆਈ ਸੀ ਗੋਡਿਆਂ ਦਾ, ਇਲਾਜ ਕਰਾ ਕੇ ਬਾਹਰ ਬੈਠੀ, ਇੱਥੇ ਪੌੜੀਆਂ 'ਚ ਬੈਠੀ, ਬਾਹਰ ਆਟੋ ਕੋਈ ਨਹੀਂ ਆਇਆ, ਆਟੋ ਕੋਈ ਵੀ ਨਹੀਂ ਆਇਆ ਤੇ ਇੱਕ ਮੁੰਡਾ ਆਇਆ, ਆ ਕੇ ਮੂੰਹ ਬੰਨਿਆ ਆ, ਪਾਕਟਾ ਜਿਹਾ ਲੈ ਆਇਆ ਸੀ ਸਿਰ ਤੇ, ਲੈ ਕੇ ਤਾਂ ਮੈਨੂੰ ਏਦਾਂ ਗੱਲਾਂ ਕਰਦਾ ਰਿਹਾ ਵੀ ਕਹਿੰਦਾ ਇਕੱਤੀ ਸੌ ਰੁਪਈਆ ਕਿਸੇ ਕੋਲੋਂ ਲੈਣਾ, ਉਹ ਕਹਿੰਦਾ ਕੋਈ ਦਿੰਦਾ ਨਹੀਂ ਹੈਗਾ। ਮੈਨੂੰ ਮੈਨੂੰ ਹੁਣ ਕੀ ਪਤਾ ਵੀ ਇਹ ਕੀ ਕਰਨ ਆਇਆ, ਇੱਥੇ ਖੜਾ ਰਿਹਾ, ਬੋਰਡ ਕੋਲ ਆ ਗਿਆ।
ਕਾਹਤੇ ਆਇਆ ਸੀਗਾ ਜੀ?
ਮੋਟਰਸਾਈਕਲ ਤੇ।
ਅੱਛਾ ਜੀ, ਕਿਹੜੇ ਰੰਗ ਦਾ ਸੀ ਮੋਟਰਸਾਈਕਲ?
ਮੋ ਮੋਟਰਸਾਈਕਲ ਕਾਲਾ ਜਿਹਾ ਸੀ।
ਅੱਛਾ ਜੀ, ਕਿੰਨੇ ਮ- ਮੂੰਹ ਸਿਰ ਬੰਨਿਆ ਸੀ ਉਹ?
ਤੇ ਹਾਂਜੀ, ਮੂੰਹ ਸਿਰ ਬੰਨਿਆ ਸੀ।
ਕਿੰਨੇ ਵਿਅਕਤੀ ਆਏ ਸੀਗੇ ਜੀ?
ਇੱਕੋ ਹੀ ਸੀ।
ਅੱਛਾ ਜੀ।
ਇੱਕੋ ਸੀ, ਐਨਕਾਂ ਲਾਈਆਂ ਸੀ, ਮੂੰਹ ਬੰਨਿਆ ਸੀ।
ਹਾਂਜੀ। ਹਾਂਜੀ।
ਤੇ ਉਹਨੇ ਮਗਰ ਕੈਟ ਲਾਈ ਉਹ ਸੀ।
ਅੱਛਾ ਜੀ।
ਮਗਰ ਮੈਨੂੰ ਕੀ ਪਤਾ ਵੀ ਇੱਥੋਂ ਫੇਰ ਇੱਧਰ ਹੋ ਗਿਆ, ਇੱਥੇ ਖੜ ਕੇ ਫੇਰ ਆ ਫਟਾਫਟ ਗੱਲ ਇੱਥੇ ਮੇਰੇ ਕੋਲ ਆ ਕੇ ਖੜ ਗਿਆ, ਬਾਲੀਆਂ ਲਾ ਕੇ ਲੈ ਗਿਆ।
ਕਿੰਨੀਆਂ ਵਾਲੀਆਂ ਦੋਨੇ ਦੋਨੇ ਕੰਨਾਂ ਦੀਆਂ?
ਦੋ, ਦੋਨਾਂ ਹੀ ਕੰਨਾਂ ਦੀਆਂ।
ਅਤੇ ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ?
ਹੁਣ ਹੁਣ ਦੇਖ ਲਓ ਕਿੰਨਾ ਕੁ ਹੋਇਆ ਨੁਕਸਾਨ।
ਹਾਂਜੀ।
ਅੱਧੇ ਤੋਲੇ ਦੀਆਂ ਸੀ।
ਹਾਂਜੀ।
ਅੱਧੇ ਤੋਲੀਆਂ ਨੇ।
ਅੱਧੇ ਤੋਲੇ ਦੀਆਂ ਸੀ?
ਹਾਂਜੀ, ਵਾਲੀਆਂ।
ਹਾਂਜੀ। ਅਤੇ ਪੁਲਿਸ ਕੰਪਲੇਂਟ ਕੀਤੀ?
ਹਜੇ ਤਾਂ ਮੈਂ ਆਈ ਹਾਂ ਇੱਥੇ, ਇਲਾਜ ਕਰਾਉਣ ਆਈ ਸੀ ਮੈਂ ਤਾਂ, ਆਟੋ ਖਾਨੇ ਨੂੰ ਖੜੀ ਸੀ, ਆਟੋ ਵੀ ਨਹੀਂ ਆਈ ਕੋਈ।
ਅੱਛਾ ਜੀ। ਅੱਛਾ ਜੀ। ਕੋਈ ਕੈਮਰੇ ਦੇ ਵਿੱਚ ਆਇਆ ਕੋਈ ਬੰਦਾ?
ਪਤਾ ਨਹੀਂ, ਕਹਿੰਦੇ ਲੱਗੇ ਹੋ ਕੈਮਰੇ।
ਅੱਛਾ ਜੀ। ਜਿੱਦਾਂ ਮਤਲਬ ਕਿ ਹੁਣ ਮਤਲਬ ਕਿ ਸ਼ਹਿਰ ਦੇ ਵਿੱਚ ਔਰ ਪਿੰਡਾਂ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਬਹੁਤ ਹੋ ਰਹੀਆਂ, ਲੁੱਟ ਖੋਹ ਦੀਆਂ ਵਾਰਦਾਤਾਂ ਹੋ ਰਹੀਆਂ, ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ ਆਪਾਂ?
ਅਸੀਂ ਤਾਂ ਕਹਿੰਦੇ ਸਾਡੀ ਚੀਜ਼ ਮਿਲ ਜਾਵੇ ਸਾਡੀ।
ਹਾਂਜੀ।
ਹਾਂ, ਜਿਹੜੀ ਲਾ ਕੇ ਗਏ, ਲੈ ਕੇ ਗਏ ਅਸੀਂ ਇੱਕ ਨੇ।
ਇਹ ਕਿੰਨੇ ਕੁ ਵਜੇ ਹੋਇਆ ਜੀ
ਹੁਣੇ ਹੋਏ, ਦਸ ਮਿੰਟ ਹੋਏ ਆ।
ਮਾਮਲਾ? ਕੀ ਆ ਜਿਹੜਾ ਅੱਜ ਚਾਹਲ ਨਗਰ ਦੇ ਵਿੱਚ ਆਏ ਆ?
ਅੱਜ ਇੱਥੇ ਚਾਹਲ ਨਗਰ ਆਏ ਆ, ਸਰਕਾਰੀ ਹਸਪਤਾਲ ਦੇ ਕੋਲ ਆਰੋਗਿਆ ਇੱਥੇ ਹੈਗਾ ਵਾ ਸੈਂਟਰ ਕੋਈ ਬਣਿਆ ਪਿਆ, ਉਹਦੇ ਕੋਲ ਬੀਬੀ ਸਰਬਜੀਤ ਕੌਰ ਆਈ ਸੀਗੀ ਇਲਾਜ ਕਰਾਉਣ ਲਈ।
ਕਿੱਥੇ ਦੇ ਰਹਿਣ ਵਾਲੇ ਆ ਜੀ ਇਹ?
ਇਹ ਵਾਧਾ ਪਿੰਡ ਦੇ।
ਅੱਛਾ ਜੀ।
ਵਾਧਾ ਪਿੰਡ ਦੇ ਇੱਥੇ ਇਲਾਜ ਕਰਾਉਣ ਆਏ ਸੀ। ਉਹਨਾਂ ਦੀ ਉਹਨੂੰ ਕਹਿੰਦੇ ਵਾਲੀਆਂ ਖੋਹੀਆਂ ਗਈਆਂ। ਬਾਹਰ ਉਹ ਆਟੋ ਦੀ ਵੇਟ ਕ- ਕਰ ਰਹੇ ਸੀ। ਇੱਕ ਨੌਜਵਾਨ ਆਇਆ, ਮ- ਉਹਨਾਂ ਮੂੰਹ ਢੱਕਿਆ ਪਿਆ ਸੀ, ਉਹਨੇ ਉਹਦੀਆਂ ਵਾਲੀਆਂ ਦੋਵੇਂ ਖੋਹ ਕੇ ਲੈ ਗਿਆ। ਅਗਲੀ ਜਿਹੜੀ ਕਾਰਵਾਈ, ਬਿਆਨ ਲਿਖ ਲਿਆ, ਅਗਲੀ ਜਿਹੜੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਤੇ ਕੋਈ ਸੀਸੀਟੀ ਕੈਮਰੇ 'ਚ ਆਇਆ ਸਰ ਕੋਈ ਬੰਦਾ?
ਤੇ ਜਲਦ ਤੋਂ ਜਲਦ। ਨਹੀਂ, ਸੀਸੀ ਕੈਮਰੇ ਲਾਗੇ ਲਾਗੇ ਚੈੱਕ ਕੀਤੇ ਆ ਤੇ ਸਾਰਿਆਂ ਦੇ ਬੰਦ ਆ। ਅੱਜ ਐਤਵਾਰ ਹੋ ਹੋਣ ਕਰਕੇ ਦੁਕਾਨਾਂ ਵੀ ਬੰਦ ਆ, ਮਾਰਕੀਟ ਬੰਦ ਆ। ਇਸ ਕਰਕੇ ਜਿਹੜੀ ਕੈਮਰੇ ਖੁਲ੍ਹਾ ਕੇ ਜਲਦ ਤੋਂ ਜਲਦ ਕਾਰਵਾਈ ਅਗਲੀ ਅਮਲ ਵਿੱਚ ਲਿਆਂਦੀ ਜਾਊਗੀ।
ਵੱਡੀ ਤੋਂ ਵੱਡੀ ਸਮੱਸਿਆ ਦਾ ਸੌ ਪਰਸੈਂਟ ਸਮਾਧਾਨ ਕਰਵਾਓ। ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਵਸ ਦੇ ਵਿੱਚ ਕਰਵਾਓ। ਹਰ ਸਮੱਸਿਆ ਦਾ ਸਮਾਧਾਨ ਕਰਵਾਓ, ਜਿਵੇਂ ਗ੍ਰਹਿ ਕਲੇਸ਼, ਨੌਕਰੀ, ਕਾਰੋਬਾਰ, ਸੌਗਣ ਦੁਸ਼ਮਣ ਤੋਂ ਛੁਟਕਾਰਾ, ਲਵ ਮੈਰਿਜ ਪ੍ਰੋਬਲਮ, ਵਿਦੇਸ਼ ਯਾਤਰਾ, ਕੋਰਟ ਕੇਸ, ਪਤੀ ਪਤਨੀ ਦੇ ਵਿੱਚ ਕਲੇਸ਼, ਲਾਟਰੀ ਸੱਟਾ ਨੰਬਰ, ਜਾਦੂ ਟੋਣਾ ਕੀਤਾ ਕਰਾਇਆ, ਰੁੱਸੇ ਨੂੰ ਬਣਾਉਣਾ, ਵੀਜ਼ਾ ਪ੍ਰੋਬਲਮ, ਗ੍ਰੀਨ ਕਾਰਡ। ਹੁਣੇ ਕਾਲ ਕਰੋ ਮੀਆਂ ਸਮਰ ਜੀ, ਤਿਹੱਤਰ ਚਾਰ ਸੌ ਨੌਂ ਛੱਤੀ ਚਾਰ ਸੌ ਅਠਾਸੀ, ਤਿਹੱਤਰ ਚਾਰ ਸੌ ਨੌਂ ਛੱਤੀ ਚਾਰ ਸੌ ਅਠਾਸੀ।